ਇਸ ਰੈਲੀ ਦੇ ਵਿੱਚ ਪ੍ਰਬੰਧਾਂ ਦੇ ਲਈ ਉਹਨਾਂ ਵੱਲੋਂ ਦਿੱਤੀ ਗਈ ਆ। ਡੀਟੀਐਫ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਹੁਣ ਅਗਲੇ ਬੁਲਾਰੇ ਹੁਸ਼ਿਆਰ ਸਿੰਘ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਨਗੇ। ਇਸ ਤੋਂ ਬਾਅਦ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਜਰਮਨਜੀਤ ਸਿੰਘ ਉਹ ਤਿਆਰ ਰਹਿਣਗੇ।
ਸੰਗਰੂਰ ਜ਼ਿਲ੍ਹੇ ਦੇ ਵਿੱਚ
ਕਕਰਾਲੇ ਵਾਲੇ ਸਾਥੀਆਂ ਦੇ ਨਾਲ ਇੱਕ ਮਾਤਾ ਆਈ ਆ, ਉਹਨੂੰ ਥੋੜੀ ਕੋਈ ਸਿਹਤ ਦੀ ਸਮੱਸਿਆ ਆਈ ਆ, ਜਿੱਥੇ ਵੀ ਉਹ ਹੈਗੇ ਆ ਉਹਨਾਂ ਕੋਲੇ ਜ਼ਰੂਰ ਪਹੁੰਚਣ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਦਲਿਤਾਂ ਦੇ ਵਾਸਤੇ ਜ਼ਮੀਨ ਦੀ ਮੰਗ ਕਰ ਰਹੀ ਹੈ, ਜਿਸ ਨੇ ਪੰਜਾਬ ਦਲਿਤਾਂ ਦੇ ਲਈ ਤੀਜੇ ਹਿੱਸੇ ਦੀ ਜ਼ਮੀਨ ਦਾ ਰਾਖਵਾਂ ਹਿੱਸਾ ਲੈਣ ਦੇ ਖਾਤਰ ਇੱਕ ਵੱਡੀ ਪ੍ਰਾਪਤੀ ਕੀਤੀ ਹੈ ਤੇ ਬਿਰਤ ਪਾਈ ਹੈ ਦਲਿਤਾਂ 'ਚ ਕਿ ਜ਼ਮੀਨ ਦਲਿਤਾਂ ਦੀ ਹੈ ਤੇ ਦਲਿਤਾਂ ਨੂੰ ਮਿਲੇ। ਤੇ ਹੁਣ ਇਸ ਤੋਂ ਅਗਲੀਆਂ ਲੀਹਾਂ ਪਾ ਰਹੀ ਹੈ ਕਿ ਰਾਜਿਆਂ ਦੀ ਰਜਵਾੜਿਆਂ ਦੀ ਜਿਹੜੀ ਜੰਮ ਬਚੀ ਪਈ ਹੈ ਹਲੇ, ਆ ਮਜੀਠੀਆ, ਆ ਅਮਰਿੰਦਰ ਕੇ, ਬਾਦਲ ਕੇ, ਬਰਾੜਾਂ ਕੇ, ਆ ਜਿਹੜੇ ਲਾਣੇ ਬੈਠੇ ਆ, ਜਿਹੜੇ ਅੱਜ ਵੀ ਕੋਈ ਡੇਢ ਸੌ ਕਿੱਲਾ, ਕੋਈ ਦੋ ਸੌ ਕਿੱਲਾ, ਕੋਈ ਤਿੰਨ ਸੌ ਕਿੱਲਾ, ਕੋਈ ਛੇ ਸੌ ਕਿੱਲਾ ਵਾਹ ਰਿਹਾ, ਕੋਈ ਮਤਲਬ ਮੁਜ਼ਾਹਰੇ ਦੇ ਨਾਂ ਤੇ, ਕੋਈ ਕਾਸੇ ਨਾਂ ਤੇ ਜ਼ਮੀਨਾਂ ਵਾਹ ਰਿਹਾ। ਉਹ ਜ਼ਮੀਨਾਂ ਰਾਜਿਆਂ ਦੇ ਨਾਂ ਬੋਲਦੀਆਂ ਕਿ ਉਹ ਜ਼ਮੀਨਾਂ ਦਲਿਤਾਂ ਦੇ ਨਾਂ ਤੇ ਹੋਣ। ਆਹ ਜਿਹੜਾ ਨਵਾਂ ਲੀਹਾ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪਾ ਰਹੀ ਹੈ, ਉਸ ਲੀਹੇ ਨੂੰ ਭਗਵੰਤ ਮਾਨ ਦੀ ਸਰਕਾਰ ਆਉਣ ਨਹੀਂ ਦੇਣਾ ਚਾਹੁੰਦੀ। ਇਸ ਕਰਕੇ ਇਸ ਸਰਕਾਰ ਨੇ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਦੇ ਉੱਤੇ ਜ਼ਬਰਦਸਤ ਹੌੜਾ, ਵਰਕਰਾਂ ਦੀ ਸਰਗਰਮੀ ਦੇ ਉੱਤੇ ਅਣਐਲਾਨੀ ਪਾਬੰਦੀ ਬਣਾ ਲਾਈ ਹੋਈ ਹੈ। ਪਰ ਅੱਜ ਦਾ ਇਹ ਇਕੱਠ, ਅੱਜ ਦੇ ਕਿਸਾਨ, ਮਜ਼ਦੂਰ, ਨੌਜਵਾਨ, ਵਿਦਿਆਰਥੀ, ਮੁਲਾਜ਼ਮ ਹਿੱਸੇ ਜਿਵੇਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਚੱਲ ਕੇ ਐ ਹੁੱਬ ਕੇ ਪਹੁੰਚੀ ਹੈ ਇਸ ਪੰਡਾਲ ਦੇ ਵਿੱਚ, ਪੰਜਾਬ ਦੀ ਆਮ ਆਦਮੀ ਪਾਰਟੀ ਦਾ ਵਹਿਮ ਤਾਂ ਇਸ ਇਕੱਠ ਨੇ ਕੱਢਤਾ ਕਿ ਤੁਹਾਡੀਆਂ ਪਾਬੰਦੀਆਂ ਪੰਜਾਬ ਨਹੀਂ ਮੰਨਦਾ।